ਅਜੇ ਗਾਂਧੀ ਆਈਪੀਐਸ ਐਸਐਸਪੀ ਸਾਹਿਬ ਮੋਗਾ ਜੀ ਨੇ ਮੇਰੀ ਪੋਸਟਿੰਗ ਕੀਤੀ ਆ ਬਤੌਰ ਟ੍ਰੈਫਿਕ ਇੰਚਾਰਜ ਮੋਗਾ ਔਰ ਨਾਲ ਹੀ ਗਾਈਡੈਂਸ ਦਿੱਤੀ ਆ, ਹਦਾਇਤ ਦਿੱਤੀ ਆ ਵੀ ਮੋਗੇ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਤਾਣੀ ਜਿਹੜੀ ਉਲਝੀ ਆ, ਉਹਨੂੰ ਸਹੀ ਕਰਨਾ। ਮਾਨਯੋਗ ਐਸਐਸਪੀ ਸਾਹਿਬ ਦੇ ਆਦੇਸ਼ਾਂ ਤੇ ਅੱਜ ਅਸੀਂ ਮੋਗਾ ਸ਼ਹਿਰ, ਮੇਨ ਬਾਜ਼ਾਰ, ਅੰਮ੍ਰਿਤਸਰ ਰੋਡ, ਮਜੈਸਟਿਕ ਰੋਡ ਔਰ ਕਬਾੜ ਬਾਜ਼ਾਰ ਨੂੰ ਕਲੀਅਰ ਕੀਤਾ। ਕਬਾੜ ਬਾਜ਼ਾਰ ਤੁਸੀਂ ਦੇਖਿਆ ਹੋਊਗਾ, ਸੱਠ ਫੁੱਟ ਦੀ ਗਲੀ ਹੈ। ਜਦੋਂ ਅਸੀਂ ਗਏ, ਸਿਰਫ ਉੱਥੇ ਦਸ ਫੁੱਟ ਹੀ ਲੰਘਣ ਨੂੰ ਜਗ੍ਹਾ ਬੜੀ ਔਖੀ ਸੀ। ਉਹ ਤਿੰਨ ਮਹੱਲਿਆਂ ਨੂੰ ਜਗ੍ਹਾ ਲੱਗਦੀ ਆ, ਤਿੰਨ ਮਹੱਲਿਆਂ ਦਾ ਰਸਤਾ ਉਹ ਬਿਲਕੁਲ ਬਲੌਕ ਸੀ। ਲੋਕ ਬੜੇ ਪਰੇਸ਼ਾਨ ਸੀਗੇ। ਉਹ ਸਾਰੇ ਜਿਹੜੇ ਨਜਾਇਜ਼ ਕਬਜ਼ੇ ਜਿਹੜੇ ਕਬਾੜ ਬਾਜ਼ਾਰ ਦੇ, ਉਹ ਸਾਰੇ ਕਲੀਅਰ ਕਰਾਏ ਗਏ ਔਰ ਅੱਗੇ ਤੋਂ ਸਖਤ ਹਦਾਇਤ ਕੀਤੀ ਗਈ ਹੈ ਕਿ ਜੇ ਕੋਈ ਇੱਥੇ ਕਬਜ਼ਾ ਕਰੂਗਾ ਜਾਂ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ। ਬਸ ਅੱਜ ਮੇਨ ਬਾਜ਼ਾਰ ਕੀਤਾ, ਅੰਮ੍ਰਿਤਸਰ ਰੋਡ ਕੀਤਾ, ਮਜੈਸਟਿਕ ਰੋਡ ਕੀਤਾ ਔਰ ਕਬਾੜ ਬਾਜ਼ਾਰ ਕੀਤਾ। ਹੁਣ ਅਸੀਂ ਅੱਗੇ ਅਗਲੇ ਮਤਲਬ ਕਰ ਰਹੇ ਹਾਂ, ਮੰਡੀ ਦੇ ਵਿੱਚ ਜਾ ਰਹੇ ਹਾਂ, ਖਾਲਸਾ ਰੋਡ ਨੂੰ ਜਿਹੜਾ ਹੋਰ ਕਲੀਅਰ ਕਰ ਰਹੇ ਹਾਂ, ਦੁਸਾਂਝ ਰੋਡ ਵੀ ਕਰ ਰਹੇ ਹਾਂ ਜਾਂ ਪ੍ਰਤਾਪ ਰੋਡ, ਰੇਲਵੇ ਰੋਡ, ਸਾਰੇ ਅਸੀਂ ਜਾਣੇ। ਮਤਲਬ ਰੈਗੂਲਰ ਚੱਲਣਾ ਕੰਮ ਇਹ, ਅੱਜ ਨਹੀਂ ਜਿਹੜਾ ਹੁਣ ਕਰਤਾ, ਇਹ ਰੈਗੂਲਰ ਜਿਹੜੀ ਐਕਸਰਸਾਈਜ਼ ਚੱਲਦੀ ਰਹੇਗੀ। ਮੈਨੂੰ ਪਹਿਲਾਂ ਦਾ ਤਾਂ ਪਤਾ ਨਹੀਂਗਾ, ਮੈਂ ਆਪਦਾ ਦੱਸ ਸਕਦਾ। ਮੈਂ ਦੋ ਸਾਲ ਪਹਿਲਾਂ ਕੰਮ ਕੀਤਾ, ਤੁਸੀਂ ਦੇਖਿਆ, ਸ਼ਹਿਰ ਦੇ ਲੋਕਾਂ ਨੇ ਵੀ ਦੇਖਿਆ, ਲੋਕਾਂ ਨੇ ਬੜਾ ਪਿਆਰ ਸਤਿਕਾਰ ਦਿੱਤਾ ਔਰ ਅਸੀਂ ਰਲ ਮਿਲ ਕੇ ਕੰਮ ਕੀਤਾ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਮੈਂ ਇੱਥੋਂ ਪੋਸਟਿੰਗ ਕੀਤੀ, ਮੇਰੇ ਪੰਜ ਘੰਟੇ ਦਾ ਤੁਸੀਂ ਕੰਮ ਦੇਖ ਲਿਆ। ਉਹ ਜਿਹੜਾ ਪੰਜ ਘੰਟੇ ਦਾ ਕੰਮ ਦੇਖਿਆ, ਇਹ ਰੈਗੂਲਰ ਐਂ ਹੀ ਚੱਲੂ ਜਿੰਨਾ ਚਿਰ ਮੈਂ ਇੱਥੇ ਟ੍ਰੈਫਿਕ ਇੰਚਾਰਜ। ਹਾਂ, ਅੱਗੇ ਇਸੇ ਇਸੇ ਤਰ੍ਹਾਂ ਹੀ ਹੁੰਦਾ ਸੀਗਾ, ਪਰ ਹੁਣ ਨਹੀਂ ਇਹ ਹੋਊਗਾ। ਉਹਨਾਂ ਨੂੰ ਸਖਤ ਹਦਾਇਤ ਕੀਤੀ, ਅੱਜ ਅਸੀਂ ਨੋਟਿਸ ਵੀ ਜਾਰੀ ਕਰਦੇ ਹਾਂ। ਅਗਾਂਹ ਤੋਂ ਜਿਹੜਾ ਵੀ ਕੋਈ ਬਾਅਦ ਚ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ। ਸਖਤ ਕਾਰਵਾਈ ਦੇ ਵਿੱਚ ਅਸੀਂ ਕਾਰਪੋਰੇਸ਼ਨ ਦਾ ਸਹਿਯੋਗ ਲਵਾਂਗੇ। ਕਾਰਪੋਰੇਸ਼ਨ ਵਾਲਿਆਂ ਨੂੰ ਨਾਲ ਲੈ ਕੇ ਉਹਨਾਂ ਸਮਾਨ ਜ਼ਬਤ ਹੋਊਗਾ, ਉਹਨਾਂ ਦੇ ਭਾਰੀ ਜੁਰਮਾਨੇ ਕੀਤੇ ਜਾਣਗੇ।
ਕਾਰਪੋਰੇਸ਼ਨ ਦੇ ਦੌਰਾਨ ਨੂੰ ਲੈ ਕੇ ਟ੍ਰੈਫਿਕ ਦਾ ਗੇਟ ਨੇ, ਖਾਸ ਕਰਕੇ ਟ੍ਰੈਫਿਕ ਦਾ ਕਾਫੀ ਜਿਹੜਾ ਜਮਾਵੜਾ ਲੱਗਿਆ ਹੈ, ਪਰ ਜਿਹੜੇ ਉਹਨਾਂ ਦੇ ਉੱਤੇ ਜਿਹੜੇ ਹੈਗੇ ਆ ਕਾਰਵਾਈ ਨਹੀਂ।
ਈ ਰਿਕਸ਼ਾ ਨਾਲ ਮੇਰੀ ਮੀਟਿੰਗ ਹੋ ਰਹੀ ਆ, ਕੁਛ ਦਾ ਮੈਂ ਮੀਟਿੰਗ ਕਰ ਲਈ ਆ, ਕੁਛ ਯੂਨੀਅਨ ਨੂੰ ਬੁਲਾ ਲਿਆ, ਬਾਕੀ ਸਾਰੀਆਂ ਯੂਨੀਅਨ ਨੂੰ ਬੁਲਾ ਕੇ ਉਹਨਾਂ ਨੂੰ ਪ੍ਰੋਪਰ ਹਦਾਇਤ ਕੀਤੀ ਜਾਣੀ ਆ ਵੀ ਉਹ ਆਪਣੇ ਨੰਬਰ ਦਵਾਉਣ। ਪਹਿਲੀ ਗੱਲ ਰਜਿਸਟ੍ਰੇਸ਼ਨ ਜ਼ਰੂਰੀ ਹੈ, ਨੰਬਰ ਲੱਗਣਾ ਜ਼ਰੂਰੀ ਆ ਔਰ ਸਵਾਰੀ ਕਿਵੇਂ ਲਾਹੁਣੀ ਤੇ ਕਿਵੇਂ ਚੜ੍ਹਾਉਣੀ ਆ। ਈ ਰਿਕਸ਼ਾ ਖੱਬੇ ਲਾਹ ਕੇ ਸਵਾਰੀ ਨੂੰ ਲਾਹੁਣਾ, ਸੱਜੇ ਪਾਸੇ ਅਸੀਂ ਰਸਤਾ ਬਣਾਉਣ ਲੱਗੇ ਹਾਂ ਕਿ ਸੱਜੇ ਪਾਸੇ ਕੋਈ ਸਵਾਰੀ ਨਾ ਉਤਰੇ। ਔਰ ਇਹਨਾਂ ਨੂੰ ਪ੍ਰੋਪਰ ਅਸੀਂ ਟ੍ਰੇਨਿੰਗ ਵੀ ਦੇਵਾਂਗੇ। ਇਹਨਾਂ ਨੂੰ ਨੌਲੇਜ ਨਹੀਂ ਗੀ ਜ਼ਿਆਦਾ ਕਿ ਕਿਵੇਂ ਚਲਾਉਣੇ। ਆਮ ਲੋਕ ਜਿਹੜਾ ਜਣਾ ਖਣਾ ਜਿਹੜਾ ਈ ਰਿਕਸ਼ਾ ਲਈ ਫਿਰਦਾ, ਇਹਨਾਂ ਨੂੰ ਪ੍ਰੋਪਰ ਅਸੀਂ ਗਾਈਡ ਕਰਾਂਗੇ, ਇਹਨਾਂ ਨੂੰ ਸਮਝਾਵਾਂਗੇ। ਹਾਂਜੀ, ਮੈਂਡੇਟਰੀ ਦੇਖੋ, ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਡਰਾਈਵਰੀ ਲਾਇਸੈਂਸ ਜਿਹਨਾਂ ਕੋਲੇ ਹੈ ਨਹੀਂ, ਉਹ ਚੈੱਕ ਕਰਾਂਗੇ। ਜੇ ਨਾ ਹੋਣਗੇ, ਉਹਨਾਂ ਹਦਾਇਤ ਕਰਾਂਗੇ ਡਰਾਈਵਿੰਗ ਲਾਇਸੈਂਸ ਪ੍ਰੋਪਰ ਬਣਾਓ।
ਟਰੈਕਟਰ ਬਾਕੀ ਰਹਿ ਗਈ ਮੋਗਾ ਸਾਹਿਬ ਸ਼ਹਿਰ ਦੇ ਵਿੱਚ
ਜਿਹੜੇ ਪਹਿਲਾਂ ਵੱਜ ਕੇ ਵੱਜ ਕੇ ਹੁਣ ਨਹੀਂ ਵੱਜਣਗੇ। ਹੁਣ ਬੁਲਟ ਜਿਹੜਾ ਸਾਡੇ ਨਜ਼ਰ ਦੇ ਵਿੱਚ ਆ ਗਿਆ, ਤੁਸੀਂ ਆਪ ਹੀ ਦੇਖੋਗੇ ਕਿਵੇਂ ਪਟਾਕੇ ਪੈਂਦੇ। ਉਹ ਭੁੱਲ ਜਾਣ ਜਿਹੜੇ ਪਟਾਕੇ ਇਹਨਾਂ ਨੇ ਪਾ ਲਿਆ। ਮੇਰੀ ਉਹਨਾਂ ਨੂੰ ਬੇਨਤੀ ਵੀ ਆ ਵੀ ਅੱਜ ਹੀ ਆਪਦੇ ਜਿਹੜੇ ਉਹ ਕਲੀਅਰ ਕਰ ਲੈਣ। ਫਿਰ ਜਿਹੜਾ ਇਹ ਬੁਲਟ ਦਾ ਪਟਾਕਾ, ਜਿਹਨੇ ਦਾ ਪਟਾਕਾ ਪਾਉਂਦਾ ਉਹਦੇ ਤਾਂ ਕਰਨੀ ਕਾਰਵਾਈ, ਜਿਹੜੇ ਮਿਸਤਰੀ ਨੇ ਉਹ ਲਾਇਸੈਂਸ ਲਾਇਆ ਬਣਾਇਆ ਹੋਊਗਾ, ਲਾਇਆ ਹੋਊਗਾ, ਉਹਦੇ ਤੇ ਵੀ ਕਾਰਵਾਈ।
ਪੁਲਿਸ ਦੇ ਨਾਕੇ ਦੀ ਗੱਲ ਕੀਤੀ ਜਾਵੇ ਜਾਂ ਟ੍ਰੈਫਿਕ ਦੀ ਗੱਲ ਕੀਤੀ ਜਾਵੇ ਜਾਂ ਈ ਰਿਕਸ਼ਾ ਦੇ ਉੱਤੇ ਜਿਹੜੇ ਨਸ਼ੇ ਲੱਗੇ ਹੋਏ, ਹਰ ਵਾਰ ਫੜਿਆ ਜਾਂਦਾ, ਪਰ ਆਮ ਆਮ ਲੋਕਾਂ ਨੂੰ।
ਨਹੀਂ, ਹੁਣ ਨਹੀਂ ਇਹੋ ਜਿਹੀ ਇਹੋ ਜਿਹੀ ਗੱਲ ਹੋਊਗੀ। ਇਹ ਰੈਗੂਲਰ ਸਾਰੇ ਐਕਸਰਸਾਈਜ਼ ਚੱਲਦੀ ਰਹੇ। ਮੈਂ ਜਦੋਂ ਵੀ ਤੁਹਾਨੂੰ ਮਿਲੂੰਗਾ ਰੋਡ ਦੇ ਉੱਤੇ ਮਿਲੂੰਗਾ, ਭਲਾ ਉਹ ਗਰਮੀ ਹੋਵੇ ਭਲਾ ਸਰਦੀ ਹੋਵੇ, ਜਦੋਂ ਵੀ ਮਿਲੂੰਗਾ ਮੈਂ ਰੋਡ ਤੇ ਮਿਲੂੰਗਾ, ਕੋਈ ਨਾ ਕੋਈ ਐਕਸਰਸਾਈਜ਼ ਚੱਲਦੀ ਹੋਊਗੀ। ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊ ਜੇ ਕੋਈ ਇਹੋ ਜਿਹੀ ਕੋਈ ਕਰੂਗਾ। ਅੱਜ ਮੈਂ ਮੀਟਿੰਗ ਕਰ ਰਿਹਾ ਮਿੰਨੀ ਬੱਸਾਂ ਦੇ ਪ੍ਰਧਾਨ ਨੂੰ ਬੁਲਾ ਕੇ ਤੇ ਉਹਨਾਂ ਦੇ ਜਿਹੜੀ ਯੂਨੀਅਨ ਨੂੰ ਬੁਲਾ ਕੇ ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਪ੍ਰੋਪਰ ਸਮਝਾਇਆ ਜਾਊਗਾ ਕਿ ਤੁਸੀਂ ਵੀ ਜਿਹੜੀਆਂ ਬੱਸਾਂ ਤੁਸੀਂ ਆਪ ਬੱਸ ਸਟੈਂਡ ਦੇ ਅੰਦਰ ਲਾਓ, ਜਿਹੜੀਆਂ ਉਹਨਾਂ ਦੀ ਜਗ੍ਹਾ ਲਾਓ, ਅੰਦਰ ਹੀ ਸਵਾਰੀ ਲਾਓ ਤੇ ਅੰਦਰ ਹੀ ਚਲਾਓ। ਮੇਰੀ ਸਾਰੇ ਲੋਕਾਂ ਨੂੰ ਬੇਨਤੀ ਆ ਵੀ ਇਹ ਜਿਹੜਾ ਟ੍ਰੈਫਿਕ ਦਾ ਮਸਲਾ ਹੁੰਦਾ, ਇਕੱਲੀ ਟ੍ਰੈਫਿਕ ਪੁਲਿਸ ਦਾ ਇਕੱਲੀ ਕਾਰਵਾਈ ਨਹੀਂ ਗੀ, ਸਾਰਿਆਂ ਦਾ ਸਹਿਯੋਗ ਜ਼ਰੂਰੀ ਆ। ਜਿਹੜੇ ਦੁਕਾਨਦਾਰ ਵੀਰ ਆ, ਆਪਾਂ ਨੂੰ ਪਤਾ ਸਾਡਾ ਮੇਨ ਬਾਜ਼ਾਰ ਜਿਹੜਾ ਬਹੁਤ ਭੀੜ ਆ, ਦੁਕਾਨਦਾਰ ਵੀਰਾਂ ਨੂੰ ਬੇਨਤੀ ਆ ਵੀ ਉਹ ਆਪਦਾ ਦੋ ਦੋ ਫੁੱਟ ਸਮਾਨ ਜਿਹੜਾ ਪਿੱਛੇ ਰੱਖਣ, ਕੋਈ ਨਜਾਇਜ਼ ਜਿਹੜੇ ਕਬਜ਼ੇ ਕੀਤੇ ਪਿੱਛੇ ਹਟਾ ਹਟਾਉਣ, ਤਾਂ ਕਿ ਸਾਡਾ ਜਿਹੜੀ ਐਂਬੂਲੈਂਸ ਤੇ ਫਾਇਰ ਬ੍ਰਿਗੇਡ ਦੇ ਸਾਰੇ ਮੇਨ ਬਾਜ਼ਾਰ ਦੇ ਵਿੱਚ ਹੀ ਜਾਣਾ ਹੁੰਦਾ। ਤੇ ਇਸੇ ਤਰ੍ਹਾਂ ਜਿਹੜੇ ਟੂ ਵੀਲਰ ਵਹੀਕਲ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਹੈਲਮਟ ਪਾ ਕੇ ਰੱਖਣ। ਜਿਹੜੇ ਫੋਰ ਵੀਲਰ ਵਹੀਕਲ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਸੀਟ ਬੈਲਟ ਲਾ ਕੇ ਰੱਖਣ, ਆਪਦੇ ਪੂਰੇ ਦਸਤਾਵੇਜ਼ ਰੱਖਣ। ਜਿਹੜਾ ਵੀ ਮੇਨ ਬਾਜ਼ਾਰ ਦੇ ਵਿੱਚ ਕੋਈ ਕੰਮਕਾਰ ਰੋਜ਼ ਰੋਜ਼ਾਨਾ ਦੇ ਕੰਮਕਾਰ ਦੇ ਵਿੱਚ ਲੋਕ ਆਉਂਦੇ ਆ, ਉਹਨਾਂ ਵਾਸਤੇ ਪਾਰਕਿੰਗ ਦਾ ਪ੍ਰਬੰਧ ਕੀਤਾ ਗਿਆ। ਜਿਵੇਂ ਥਾਣਾ ਸਿਟੀ ਦੀ ਬੈਕ ਸਾਈਡ ਆ, ਆਪਣਾ ਰੇਲਵੇ ਸਟੇਸ਼ਨ ਆ, ਮੰਡੀ ਦੇ ਵਿੱਚ ਆ, ਸਿਵਲ ਹਸਪੀਟਲ ਆ, ਉਹ ਆਪਦੀਆਂ ਗੱਡੀਆਂ ਪਾਰਕਿੰਗ ਕਰਕੇ ਤੇ ਫਿਰ ਆਪਦਾ ਜਿਹੜੇ ਖਰੀਦਾ ਫਰੋਖਤ ਕਰਨ। ਤੇ ਜਿਹੜੇ ਗੁੰਡਾ ਅਨਸਰ, ਮੇਰੀ ਉਹਨਾਂ ਨੂੰ ਚੇਤਾਵਨੀ ਆ, ਜਿਹੜੇ ਬੁਲਟ ਵਾਲੇ ਜਾਂ ਕੋਈ ਹੋਰ ਜਿਹੜੇ ਗੁੰਡਾਗਰਦੀ ਕਰਦੇ ਜਾਂ ਵਿਦਆਊਟ ਨੰਬਰ ਤੋਂ ਕੋਈ ਮੋਟਰਸਾਈਕਲ, ਸ਼ਰੀਫ ਲੋਕ ਆ ਜਿਹੜੇ, ਉਹਨਾਂ ਵਾਸਤੇ ਟ੍ਰੈਫਿਕ ਪੁਲਿਸ ਬਿਲਕੁਲ ਪਿਆਰ ਸਤਿਕਾਰ ਰਿਸਪੈਕਟ ਦੇ ਨਾਲ ਕੰਮ ਕਰੂਗੀ। ਔਰ ਜਿਹੜੇ ਕੋਈ ਗੁੰਡਾਗਰਦੀ ਕਰਨਗੇ, ਜਿਹੜਾ ਇੱਥੇ ਕੋਈ ਹੁੱਲੜਬਾਜ਼ੀ ਕਰਨਗੇ, ਉਹਨਾਂ ਨਾਲ ਸਖਤੀ ਨਾਲ ਨਿਬੜਿਆ ਜਾਊਗਾ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ, ਉਹਨੂੰ ਬਾਉਂਡ ਕੀਤਾ ਜਾਊਗਾ, ਵੱਡੇ ਜੁਰਮਾਨੇ ਕੀਤੇ ਜਾਣਗੇ। ਜਦੋਂ ਸੀਗਾ ਮੈਨੂੰ ਪਤਾ ਸਕੂਲ ਕਿੰਨੇ ਵਜੇ ਲੱਗਦਾ, ਕਿੰਨੇ ਵਜੇ ਛੁੱਟੀ ਹੁੰਦੀ, ਮੈਂ ਪ੍ਰੋਪਰ ਆਪ ਵੀ ਜਾਊਂਗਾ ਔਰ ਮੇਰਾ ਮੁਲਾਜ਼ਮ ਵੀ ਖੜੂਗਾ ਜਦੋਂ ਛੁੱਟੀ ਹੋਊਗੀ। ਬਿਲਕੁਲ ਗੁੰਡਾਗਰਦੀ ਦਾ ਨਾਮੋ ਨਿਸ਼ਾਨ ਖਤਮ ਕੀਤਾ ਜਾਊਗਾ। ਮੋਗੇ ਦੇ ਵਿੱਚ ਬਿਲਕੁਲ ਆਮ ਵਰਗੇ ਵਧੀਆ ਲੋਕ, ਆਮ ਜਨਤਾ ਆਰਾਮ ਨਾਲ ਆਊਗੀ ਤੇ ਆਰਾਮ ਨਾਲ ਜਾਊਗੀ। ਇੱਕ ਮਿੰਟ 'ਚ ਜਿਹੜਾ ਤੁਹਾਡਾ ਜਿਹੜਾ ਸਫ਼ਰ ਅਸੀਂ ਕਲੀਅਰ ਕਰਾਂਗੇ ਮੇਨ ਬਾਜ਼ਾਰ, ਕਿਸੇ ਨੂੰ ਸਮਾਂ ਵੀ ਬਚਾਵਾਂਗੇ, ਟਾਈਮ ਵੀ ਬਚਾਵਾਂਗੇ, ਤੇਲ ਵੀ ਬਚਾਵਾਂਗੇ। ਅਜੇ ਗਾਂਧੀ ਆਈਪੀਐਸ ਐਸਐਸਪੀ ਸਾਹਿਬ ਮੋਗਾ ਜੀ ਨੇ ਮੇਰੀ ਪੋਸਟਿੰਗ ਕੀਤੀ ਆ ਬਤੌਰ ਟ੍ਰੈਫਿਕ ਇੰਚਾਰਜ ਮੋਗਾ, ਔਰ ਨਾਲ ਹੀ ਗਾਈਡੈਂਸ ਦਿੱਤੀ ਆ, ਹਦਾਇਤ ਦਿੱਤੀ ਆ ਵੀ ਮੋਗੇ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਤਾਣੀ ਜਿਹੜੀ ਉਲਝੀ ਆ ਉਹਨੂੰ ਸਹੀ ਕਰਨਾ। ਮਾਨਯੋਗ ਐਸਐਸਪੀ ਸਾਹਿਬ ਦੇ ਆਦੇਸ਼ਾਂ ਤੇ ਅੱਜ ਅਸੀਂ ਮੋਗਾ ਸ਼ਹਿਰ ਮੇਨ ਬਾਜ਼ਾਰ, ਅੰਮ੍ਰਿਤਸਰ ਰੋਡ, ਮਜੈਸਟਿਕ ਰੋਡ ਔਰ ਕਬਾੜ ਬਾਜ਼ਾਰ ਨੂੰ ਕਲੀਅਰ ਕੀਤਾ। ਕਬਾੜ ਬਾਜ਼ਾਰ ਤੁਸੀਂ ਦੇਖਿਆ ਹੋਊਗਾ, ਸੱਠ ਫੁੱਟ ਦੀ ਗਲੀ ਆ, ਜਦੋਂ ਅਸੀਂ ਗਏ ਸਿਰਫ ਉੱਥੇ ਦਸ ਫੁੱਟ ਹੀ ਲੰਘਣ ਨੂੰ ਜਗ੍ਹਾ ਬੜੀ ਔਖੀ ਸੀ। ਉਹ ਤਿੰਨ ਮਹੱਲਿਆਂ ਨੂੰ ਜਗ੍ਹਾ ਲੱਗਦੀ ਆ।
ਤਿੰਨ ਮਹੱਲਿਆਂ ਦਾ ਰਸਤਾ ਉਹ ਬਿਲਕੁਲ ਬਲੌਕ ਸੀ, ਲੋਕ ਬੜੇ ਪਰੇਸ਼ਾਨ ਸੀਗੇ। ਉਹ ਸਾਰੇ ਜਿਹੜੇ ਨਜਾਇਜ਼ ਕਬਜ਼ੇ ਜਿਹੜੇ ਕੁਆੜ ਬਾਜ਼ਾਰ ਦੇ, ਉਹ ਸਾਰੇ ਕਲੀਅਰ ਕਰਾਏ ਗਏ ਔਰ ਅੱਗੇ ਤੋਂ ਸਖਤ ਹਦਾਇਤ ਕੀਤੀ ਗਈ ਹੈ ਕਿ ਜੇ ਕੋਈ ਇੱਥੇ ਕਬਜ਼ਾ ਕਰੂਗਾ ਜਾਂ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ। ਬਸ ਅੱਜ ਮੇਨ ਬਾਜ਼ਾਰ ਕੀਤਾ, ਅੰਮ੍ਰਿਤਸਰ ਰੋਡ ਕੀਤਾ, ਮਜੈਸਟਿਕ ਰੋਡ ਕੀਤਾ ਔਰ ਕੁਆੜ ਬਾਜ਼ਾਰ ਕੀਤਾ। ਹੁਣ ਅਸੀਂ ਅੱਗੇ ਅਗਲੇ ਮਤਲਬ ਕਰ ਰਹੇ ਹਾਂ, ਮੰਡੀ ਦੇ ਵਿੱਚ ਜਾ ਰਹੇ ਹਾਂ, ਖਾਲਸਾ ਰੋਡ ਨੂੰ ਜਿਹੜਾ ਹੋਰ ਕਲੀਅਰ ਕਰ ਰਹੇ ਹਾਂ, ਦੁਸਾਂਝ ਰੋਡ ਨੂੰ ਕਰ ਰਹੇ ਹਾਂ ਜਾਂ ਪ੍ਰਤਾਪ ਰੋਡ, ਰੇਲਵੇ ਰੋਡ, ਸਾਰੇ ਅਸੀਂ ਜਾਣੇ। ਮਤਲਬ ਰੈਗੂਲਰ ਚੱਲਣਾ ਕੰਮ, ਇਹ ਅੱਜ ਨਹੀਂ ਜਿਹੜਾ ਹੁਣ ਕਰਤਾ, ਇਹ ਰੈਗੂਲਰ ਜਿਹੜੀ ਐਕਸਰਸਾਈਜ਼ ਚੱਲਦੀ ਰਹਿਣੀ। ਮੈਨੂੰ ਪਹਿਲਾਂ ਦਾ ਤਾਂ ਪਤਾ ਨਹੀਂ ਗਾ, ਮੈਂ ਆਪਦਾ ਦੱਸ ਸਕਦਾ। ਮੈਂ ਦੋ ਸਾਲ ਪਹਿਲਾਂ ਕੰਮ ਕੀਤਾ, ਤੁਸੀਂ ਦੇਖਿਆ, ਸ਼ਹਿਰ ਦੇ ਲੋਕਾਂ ਨੇ ਵੀ ਦੇਖਿਆ, ਲੋਕਾਂ ਨੇ ਬੜਾ ਪਿਆਰ ਸਤਿਕਾਰ ਦਿੱਤਾ ਔਰ ਅਸੀਂ ਰਲ ਮਿਲ ਕੇ ਕੰਮ ਕੀਤਾ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਮੈਂ ਅੱਜ ਤੋਂ ਪੋਸਟਿੰਗ ਕੀਤੀ, ਮੇਰੇ ਪੰਜ ਘੰਟੇ ਦਾ ਤੁਸੀਂ ਕੰਮ ਦੇਖ ਲਿਆ ਤੇ ਉਹ ਜਿਹੜਾ ਪੰਜ ਘੰਟੇ ਦਾ ਕੰਮ ਦੇਖਿਆ, ਇਹ ਰੈਗੂਲਰ ਐਂ ਹੀ ਚੱਲੂ ਜਿੰਨਾ ਚਿਰ ਮੈਂ ਇੱਥੇ ਟ੍ਰੈਫਿਕ ਇੰਚਾਰਜ। ਹਾਂ, ਅੱਗੇ ਇਸੇ ਇਸੇ ਤਰ੍ਹਾਂ ਹੀ ਹੁੰਦਾ ਸੀਗਾ, ਪਰ ਹੁਣ ਨਹੀਂ ਇਹ ਹੋਊਗਾ। ਹੁਣ ਉਹਨਾਂ ਨੂੰ ਸਖਤ ਹਦਾਇਤ ਕੀਤੀ, ਅੱਜ ਅਸੀਂ ਨੋਟਿਸ ਵੀ ਜਾਰੀ ਕਰਦੇ ਹਾਂ। ਅਗਾਂਹ ਤੋਂ ਜਿਹੜਾ ਵੀ ਕੋਈ ਬਾਅਦ 'ਚ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ।
ਸਹਿਯੋਗ ਕਰੋ ਟ੍ਰੈਫਿਕ ਪੁਲਿਸ ਦਾ, ਇਹ ਸਾਂਝਾ ਕੰਮ ਆ, ਕੱਲੀ ਟ੍ਰੈਫਿਕ ਪੁਲਿਸ ਦਾ ਕੰਮ ਨਹੀਂ, ਸਾਰਿਆਂ ਦਾ ਸਾਂਝਾ ਕੰਮ
ਸਖਤ ਕਾਰਵਾਈ ਦੇ ਵਿੱਚ ਅਸੀਂ ਕਾਰਪੋਰੇਸ਼ਨ ਦਾ ਸਹਿਯੋਗ ਲਵਾਂਗੇ, ਕਾਰਪੋਰੇਸ਼ਨ ਵਾਲਿਆਂ ਨੂੰ ਨਾਲ ਲੈ ਕੇ ਉਹਨਾਂ ਦਾ ਸਮਾਨ ਜ਼ਬਤ ਹੋਊਗਾ, ਉਹਨਾਂ ਦੇ ਭਾਰੀ ਜੁਰਮਾਨੇ ਕੀਤੇ ਜਾਣ।
ਕਾਫੀ ਜਿਹੜਾ ਸਮਾਂ ਬਦਲ ਰਿਹਾ ਹੈ,
ਈ ਰਿਕਸ਼ਾ ਨਾਲ ਮੇਰੀ ਮੀਟਿੰਗ ਹੋ ਰਹੀ ਆ, ਕੁਛ ਦਾ ਮੈਂ ਮੀਟਿੰਗ ਕਰ ਲਈ ਆ, ਕੁਛ ਯੂਨੀਅਨ ਨੂੰ ਬੁਲਾ ਲਿਆ, ਬਾਕੀ ਸਾਰੀਆਂ ਯੂਨੀਅਨ ਨੂੰ ਬੁਲਾ ਕੇ ਉਹਨਾਂ ਨੂੰ ਪ੍ਰੋਪਰ ਹਦਾਇਤ ਕੀਤੀ ਜਾਣੀ ਆ ਵੀ ਉਹ ਆਪਦੇ ਨੰਬਰ ਲਵਾਉਣ। ਪਹਿਲੀ ਗੱਲ ਰਜਿਸਟ੍ਰੇਸ਼ਨ ਜ਼ਰੂਰੀ ਆ, ਨੰਬਰ ਲੱਗਣਾ ਜ਼ਰੂਰੀ ਆ, ਔਰ ਸਵਾਰੀ ਕਿਵੇਂ ਲਾਉਣੀ ਤੇ ਕਿਵੇਂ ਚੜਾਉਣੀ ਆ। ਈ ਰਿਕਸ਼ਾ ਖੱਬੇ ਲਾ ਕੇ ਸਵਾਰੀ ਲਾਉਣਾ, ਸੱਜੇ ਪਾਸੇ ਅਸੀਂ ਰੱਸਾ ਬਣਾਉਣ ਲੱਗੇ ਹਾਂ ਕਿ ਸੱਜੇ ਪਾਸੇ ਕੋਈ ਸਵਾਰੀ ਨਾ ਉਤਰੇ। ਔਰ ਇਹਨਾਂ ਨੂੰ ਪ੍ਰੋਪਰ ਅਸੀਂ ਟ੍ਰੇਨਿੰਗ ਵੀ ਦੇਵਾਂਗੇ, ਇਹਨਾਂ ਨੂੰ ਨੌਲੇਜ ਵੀ ਜ਼ਿਆਦੀ ਵੀ ਕਿਵੇਂ ਚਲਾਉਣੇ।
ਆਹ ਮੰਜੇ ਪੌੜੀਆਂ ਵਗੈਰਾ ਅੰਦਰ ਰੱਖੋ ਜਿਹਦੀਆਂ ਇਹ
ਆਮ ਲੋਕ ਜਿਹੜਾ ਜਣਾ ਖਣਾ ਜਿਹੜਾ ਈ ਰਿਕਸ਼ਾ ਲਈ ਫਿਰਦਾ, ਇਹਨਾਂ ਨੂੰ ਪ੍ਰੋਪਰ ਅਸੀਂ ਗਾਈਡ ਕਰਾਂਗੇ, ਉਹਨਾਂ ਨੂੰ ਸਮਝਾਵਾਂਗੇ।
ਉਹ ਹੌਲੀ ਦੁਕਾਨ ਦਾ
ਹਾਂਜੀ,
ਦੋ ਆਜਮ ਤੇ ਆਪਦਾ ਸਮਾਨ ਚੱਕ ਕੇ ਅੰਦਰ ਕਰੋ।
ਮੈਂਡੇਟਰੀ ਦੇਖੋ, ਅਸੀਂ ਕੋਸ਼ਿਸ਼ ਕਰਾਂਗੇ ਨਾ ਡਰਾਈਵਰੀ ਲਾਇਸੈਂਸ ਜਿੰਨਾ ਕੋਲ ਹੈ ਨਹੀਂ ਉਹ ਚੈੱਕ ਕਰਾਂਗੇ, ਜੇ ਨਾ ਹੋਣਗੇ ਉਹਨਾਂ ਨੂੰ ਹਦਾਇਤ ਕਰਾਂਗੇ ਡਰਾਈਵਿੰਗ ਲਾਇਸੈਂਸ
ਭਾਈ ਸਾਹਿਬ, ਤੁਹਾਨੂੰ ਤਾਰੇ ਸਮਾਨ ਚੱਕਣਾ ਆਪਣਾ ਆਪਣਾ ਬਾਹਰ ਪਿਆ ਵਾ। ਸਾਰੇ ਮੰਜੇ ਪੌੜੀਆਂ ਦੇ ਅੰਦਰ ਕਰੋ ਅੱਗੇ। ਆਹ ਕਰੋ ਜੀ।
ਜਿਹੜੇ ਪਹਿਲਾਂ ਵੱਜ ਗਏ ਵੱਜ ਗਏ, ਹੁਣ ਨਹੀਂ ਵੱਜਣਗੇ। ਹੁਣ ਬੁਲਟ ਜਿਹੜਾ ਸਾਡੇ ਨਜ਼ਰ ਦੇ ਵਿੱਚ ਆ ਗਿਆ, ਤੁਸੀਂ ਆਪ ਹੀ ਦੇਖੋਗੇ ਕਿਵੇਂ ਪਟਾਕੇ ਪੈਂਦੇ। ਉਹ ਭੁੱਲ ਜਾਣ ਜਿਹੜੇ ਪਟਾਕੇ ਇਹਨਾਂ ਨੇ ਪਾ ਲਿਆ। ਮੇਰੀ ਉਹਨਾਂ ਨੂੰ ਬੇਨਤੀ ਵੀ ਆ ਕਿ ਅੱਜ ਹੀ ਆਪਦੇ ਜਿਹੜੇ ਉਹ ਕਲੀਅਰ ਕਰ ਲੈਣ। ਫਿਰ ਜਿਹੜਾ ਇਹ ਬੁਲਟ ਦਾ ਪਟਾਕਾ, ਜਿਹਨੇ ਦਾ ਪਟਾਕਾ ਪਾਉਂਦਾ ਉਹਦੇ ਤਾਂ ਕਰਨੀ ਕਾਰਵਾਈ, ਜਿਹੜੇ ਮਿਸਤਰੀ ਨੇ ਉਹ ਲਾਇਸੈਂਸ ਲਾਇਆ ਬਣਾਇਆ ਹੋਊਗਾ, ਲਾਇਆ ਹੋਊਗਾ, ਉਹਦੇ ਤੇ ਵੀ ਕਾਰਵਾਈ ਕੀਤੀ।
ਕੀਤੀ ਜਾਵੇ ਜਾਂ ਤੁਹਾਨੂੰ
ਨਹੀਂ, ਹੁਣ ਨਹੀਂ ਇਹੋ ਜਿਹੀ ਇਹੋ ਜਿਹੀ ਗੱਲ ਹੋਊਗੀ। ਇਹ ਰੈਗੂਲਰ ਸਾਰੇ ਐਕਸਰਸਾਈਜ਼ ਚੱਲਦੀ ਰਹੀ। ਮੈਂ ਜਦੋਂ ਵੀ ਤੁਹਾਨੂੰ ਮਿਲੂੰਗਾ, ਰੋਡ ਦੇ ਉੱਤੇ ਮਿਲੂੰਗਾ, ਭਲਾ ਉਹ ਸਰਦੀ ਹੋਵੇ, ਭਲਾ ਸਰਦੀ ਹੋਵੇ, ਜਦੋਂ ਵੀ ਮਿਲੂੰਗਾ ਮੈਂ ਰੋਡ ਤੇ ਮਿਲੂੰਗਾ, ਕੋਈ ਨਾ ਕੋਈ ਐਕਸਰਸਾਈਜ਼ ਚੱਲਦੀ ਹੁੰਦੀ ਹੈ। ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊ ਜੇ ਕੋਈ ਇਹੋ ਜਿਹੀ ਕੋਈ ਕਰੂਗਾ। ਅੱਜ ਮੈਂ ਮੀਟਿੰਗ ਕਰ ਰਿਹਾ ਮਿੰਨੀ ਬੱਸਾਂ ਦੇ ਪ੍ਰਧਾਨ ਨੂੰ ਬੁਲਾ ਕੇ ਤੇ ਉਹਨਾਂ ਦੇ ਯੂਨੀਅਨ ਨੂੰ ਬੁਲਾ ਕੇ ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਬਿਲਕੁਲ ਸਮਝਾਇਆ ਜਾਊਗਾ ਕਿ ਤੁਸੀਂ ਵੀ ਜਿਹੜੀਆਂ ਬੱਸਾਂ ਤੁਸੀਂ ਆਪਦੇ ਬੱਸ ਸਟੈਂਡ ਦੇ ਅੰਦਰ ਲਾਓ, ਜਿਹੜੀਆਂ ਉਹਨਾਂ ਤੋਂ ਜਗ੍ਹਾ ਲਓ, ਜਿਹੜੀ ਸਵਾਰੀ ਲਾਓ ਤੇ ਅੰਦਰ ਲਾਓ। ਮੇਰੀ ਸਾਰੇ ਲੋਕਾਂ ਨੂੰ ਬੇਨਤੀ ਆ ਵੀ ਇਹ ਜਿਹੜਾ ਟ੍ਰੈਫਿਕ ਦਾ ਮਸਲਾ ਹੁੰਦਾ, ਇਕੱਲੀ ਟ੍ਰੈਫਿਕ ਪੁਲਿਸ ਦਾ ਇਕੱਲੀ ਕਾਰਵਾਈ ਨਹੀਂ ਗੀ, ਸਾਰਿਆਂ ਦਾ ਸਹਿਯੋਗ ਜ਼ਰੂਰੀ ਆ। ਜਿਹੜੇ ਦੁਕਾਨਦਾਰ ਵੀਰ ਆ, ਆਪਾਂ ਨੂੰ ਪਤਾ ਸਾਡਾ ਮੇਨ ਬਾਜ਼ਾਰ ਜਿਹੜਾ ਬਹੁਤ ਭੀੜ ਆ, ਦੁਕਾਨਦਾਰ ਵੀਰਾਂ ਨੂੰ ਬੇਨਤੀ ਆ ਵੀ ਉਹ ਆਪਦਾ ਦੋ ਦੋ ਫੁੱਟ ਸਮਾਨ ਜਿਹੜਾ ਪਿੱਛੇ ਰੱਖਣ, ਕੋਈ ਨਜਾਇਜ਼ ਜਿਹੜੇ ਕਬਜ਼ੇ ਕੀਤੇ ਪਿੱਛੇ ਹਟਾ ਹਟਾਉਣ, ਤਾਂ ਕਿ ਸਾਡਾ ਜਿਹੜੀ ਐਂਬੂਲੈਂਸ ਤੇ ਫਾਇਰ ਬ੍ਰਿਗੇਡ ਦੇ ਸਾਰੇ ਮੇਨ ਬਾਜ਼ਾਰ ਦੇ ਵਿੱਚ ਜਾਣਾ ਹੁੰਦਾ। ਤੇ ਇਸੇ ਤਰ੍ਹਾਂ ਜਿਹੜੇ ਟੂ ਵੀਲਰ ਵਹੀਕਲ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਹੈਲਮਟ ਪਾ ਕੇ ਰੱਖਣ। ਜਿਹੜੇ ਫੋਰ ਵੀਲਰ ਵਹੀਕਲ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਸੀਟ ਬੈਲਟ ਲਾ ਕੇ ਰੱਖਣ, ਆਪਦੇ ਪੂਰੇ ਦਸਤਾਵੇਜ਼ ਰੱਖਣ। ਜਿਹੜਾ ਵੀ ਮੇਨ ਬਾਜ਼ਾਰ ਦੇ ਵਿੱਚ ਕੋਈ ਕੰਮਕਾਰ ਰੋਜ਼ ਰੋਜ਼ਾਨਾ ਦੇ ਕੰਮਕਾਰ ਦੇ ਵਿੱਚ ਲੋਕ ਆਉਂਦੇ ਆ, ਉਹਨਾਂ ਵਾਸਤੇ ਪਾਰਕਿੰਗ ਦਾ ਪ੍ਰਬੰਧ ਕੀਤਾ ਗਿਆ। ਜਿਵੇਂ ਥਾਣਾ ਸਿਟੀ ਦੀ ਬੈਕ ਸਾਈਡ ਆ, ਆਪਣਾ ਰੇਲਵੇ ਸਟੇਸ਼ਨ ਆ, ਮੰਡੀ ਦੇ ਵਿੱਚ ਆ, ਸਿਵਲ ਹਸਪੀਟਲ ਆ, ਉਹ ਆਪਦੀਆਂ ਗੱਡੀਆਂ ਪਾਰਕਿੰਗ ਕਰਕੇ ਤੇ ਫਿਰ ਆਪਦਾ ਜਿਹੜੇ ਖਰੀਦੀ ਦਾ ਫਰੋਖਤ ਕਰਨ। ਤੇ ਜਿਹੜੇ ਗੁੰਡਾ ਅਨਸਰ, ਮੇਰੀ ਉਹਨਾਂ ਨੂੰ ਚੇਤਾਵਨੀ ਆ, ਜਿਹੜੇ ਬੁਲਟ ਵਾਲੇ ਜਾਂ ਕੋਈ ਹੋਰ ਜਿਹੜੇ ਗੁੰਡਾਗਰਦੀ ਕਰਦੇ ਜਾਂ ਵਿਦਆਊਟ ਨੰਬਰ ਤੋਂ ਕੋਈ ਮੋਟਰਸਾਈਕਲ, ਸ਼ਰੀਫ ਲੋਕ ਆ ਜਿਹੜੇ, ਉਹਨਾਂ ਵਾਸਤੇ ਟ੍ਰੈਫਿਕ ਪੁਲਿਸ ਬਿਲਕੁਲ ਪਿਆਰ ਸਤਿਕਾਰ ਰਿਸਪੈਕਟ ਦੇ ਨਾਲ ਕੰਮ ਕਰੂਗੀ। ਔਰ ਜਿਹੜੇ ਕੋਈ ਗੁੰਡਾਗਰਦੀ ਕਰਨਗੇ, ਜਿਹੜਾ ਇੱਥੇ ਕੋਈ ਹੁੱਲੜਬਾਜ਼ੀ ਕਰਨਗੇ, ਉਹਨਾਂ ਨਾਲ ਸਖਤੀ ਨਾਲ ਨਿਬੜਿਆ ਜਾਊਗਾ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ, ਉਹਨਾਂ ਨੂੰ ਬਾਉਂਡ ਕੀਤਾ ਜਾਊਗਾ, ਵੱਡੇ ਜੁਰਮਾਨੇ ਕੀਤੇ ਜਾਣਗੇ। ਜਦੋਂ ਸੀਗਾ ਮੈਨੂੰ ਪਤਾ ਸਕੂਲ ਕਿੰਨੇ ਵਜੇ ਲੱਗਦਾ, ਕਿੰਨੇ ਵਜੇ ਛੁੱਟੀ ਹੁੰਦੀ। ਮੈਂ ਪ੍ਰੋਪਰ ਆਪ ਵੀ ਜਾਊਂਗਾ ਔਰ ਮੇਰਾ ਮੁਲਾਜ਼ਮ ਵੀ ਖੜੂਗਾ ਜਦੋਂ ਛੁੱਟੀ ਹੋਊਗੀ। ਬਿਲਕੁਲ ਗੁੰਡਾਗਰਦੀ ਦਾ ਨਾਮੋ ਨਿਸ਼ਾਨ ਖਤਮ ਕੀਤਾ ਜਾਊਗਾ ਮੋਗੇ ਦੇ ਵਿੱਚ। ਬਿਲਕੁਲ ਆਮ ਵਰਗੇ ਵਧੀਆ ਲੋਕ, ਆਮ ਜਨਤਾ ਆਰਾਮ ਨਾਲ ਆਊਗੀ ਤੇ ਆਰਾਮ ਨਾਲ ਜਾਊਗੀ। ਇੱਕ ਮਿੰਟ 'ਚ ਜਿਹੜਾ ਤੁਹਾਡਾ ਜਿਹੜਾ ਸਫ਼ਰ ਅਸੀਂ ਕਲੀਅਰ ਕਰਾਂਗੇ ਮੇਨ ਬਾਜ਼ਾਰ, ਕਿਸੇ ਨੂੰ ਸਮਾਂ ਵੀ ਬਚਾਵਾਂਗੇ, ਟਾਈਮ ਵੀ ਬਚਾਵਾਂਗੇ, ਤੇਲ ਵੀ ਬਚਾਵਾਂਗੇ। ਅਜੇ ਗਾਂਧੀ ਆਈਪੀਐਸ ਐਸਐਸਪੀ ਸਾਹਿਬ ਮੋਗਾ ਜੀ।